ਉੱਧ ਨਗੇ ਖੜੇ ਅਸੀਂ ਰਾਹ ਅੱਗੇ ਰੱਜਾ ਰੋਕੀ ਰਹਿ ਗਿਆ ਲੱਗ ਬਟਾ ਮੇਰੇ ਦੇ आप कुछ जीएसटी बिहार टैक्स दे रहा है आप भी दे रहे हैं बराबर हो आप ही। और उनसे ज्यादा दे रहे हो आपको क्या सुविधाएं मिले आपके बच्चों के लिए क्या सुविधाएं आपको एजुकेशन के लिए क्या सुविधाएं जो आपका बड़ा उत्साह है ਉਹ ਤਰ੍ਹਾਂ ਗੱਲਾਂ ਕਰਨੀਆਂ ਮਿਲਦਾ ਬੜੀਆਂ ਸੌਖੀਆਂ ਨੇ ਬਸ ਸਟੇਜ 'ਤੇ ਬੋਲਣਾ ਬਣਾ ਔਖਾ ਹੈ ਤੇ ਚਲੋ ਫਿਰ ਵੀ ਮਾੜਾ-ਮੋੜਾ ਕੁਝ ਜਿੰਨਾ ਕਿ ਸਿੱਖੀ ਅੱਜ ਦਾ ਜਿਹੜਾ ਪ੍ਰੋਲਸੀ ਪੰਜਾਬ ਪ੍ਰਦੇਸ਼ ਵਪਾਰ ਮੰਡਲ ਡਿਸਟ੍ਰਿਕਟ ਜੁਨियर ਗੁਰਦਾਸਪੁਰ ਵੱਲੋਂ ਮੈਂ ਜੋ ਪਿਛਲੇ ਦਿਨੀ ਸਾਡੇ ਗੁਰਦਾਸਪੁਰ ਵਿੱਚ ਬਹੁਤ ਮੰਦਭਾਗਾ ਇੱਕ ਵਾਕਿਆ ਵਰਤਿਆ ਸੀ ਕਿ ਚਾਰ-ਪੰਜ ਦੁਕਾਨਾਂ ਨੂੰ ਇਕੱਠੇ ਜਿਹੜੇ ਉਹ ਅੱਗ ਲੱਗੇ ਦਾ ਉਹਨਾਂ ਨੂੰ ਨੁਕਸਾਨ ਹੋਇਆ ਸੀ ਉਹ ਸਾਡੇ ਮਨ ਦੇ ਵਿੱਚ ਬੜਾ ਇੱਕ ਦਰਦ ਸੀ ਕਿ ਅਸੀਂ ਉਹਨਾਂ ਭਰਾਵਾਂ ਨੂੰ ਜਿਹੜਾ ਵੈ ਕੋਸ਼ਿਨਾ ਕੁ ਛੋੜਾਂ ਦੀ ਜੇ ਆਪਾਂ ਹੈਲਪ ਕਰ ਸਕੀਏ ਤੇ ਆਪਾਂ ਉਹ ਛੋਟਾ ਜਿਹਾ ਪ੍ਰੋਗਰਾਮ ਕਰਕੇ ਆਪਾਂ ਸਮਾਜ ਦੇ ਵਿੱਚੋਂ ਥੋੜਾ ਜਿਹਾ ਕਲੈਕਸ਼ਨ ਕਰਕੇ ਉਹਨਾਂ ਵਿੱਚ ਜਿਹਨੇ ਮੇਰੇ ਹੋਰ ਸਾਥੀ ਸੀ ਮੇਰੇ ਛੇ ਭੂਮੀ ਵਾਲਿਆਂ ਨੇ ਅ ਸ਼੍ਰੀਸ਼ਨਾਥਨ ਜਗਰ ਮੰਚ ਨੇ ਸਾਇੰਸ ਸੁਸਾਇਟੀ ਨੇ ਵੀ ਮੇਰੀ ਕਾਫੀ ਹੈਲਪ ਕਰਕੇ ਜਿਹਦੇ ਨਾਲ ਆਪਾਂ ਉਹ ਰਾਸ਼ੀ ਇਕੱਠੀ ਕਰਕੇ ਤੇ ਅੱਜ ਆਪਾਂ ਕਿ ਅੱਠ ਬੰਦਿਆਂ ਨੂੰ ਨੌਂ ਨੂੰ ਆਪਾਂ ਉਹ ਰਾਸ਼ੀ ਨੌ ਬੱਦਲ ਰਾਸ਼ੀ ਦਿੱਤੀ ਹੈ ਕਿਉਂਕਿ ਜਿਹੜੇ ਇਹਨਾਂ ਤੋਂ ਪਹਿਲਾਂ ਵੀ ਦੋ ਇਨਸੀਡੈਂਟ ਹੋਏ ਸੀ ਆਪਾਂ ਉਹਨਾਂ ਨੇ ਵੀ ਨਾਲ ਵਿੱਚ ਆਪਾਂ ਵਾਲੋ ਕਰ ਲਿਆ ਕਿਉਂਕਿ ਉਹਨਾਂ ਦਾ ਨੁਕਸਾਨ ਵੀ ਬਹੁਤ ਹੋਇਆ ਸੀ ਔਰ ਮੈਨੂੰ ਅੱਜ ਜਿੱਥੇ ਉਹਨਾਂ ਦੀ ਹੈਲਪ ਕਰਕੇ ਮੈਨੂੰ ਖੁਸ਼ੀ ਵੀ ਹੋ ਰਹੀ ਆ ਤੇ ਨਾਲ-ਨਾਲ ਮੈਂ ਇਹ ਪ੍ਰਮਾਤਮਾ ਅਗੇ ਇਹੀ ਅਰਦਾਸ ਕਰਦਾ ਵੀ ਪ੍ਰਮਾਤਮਾ ਵਾਹਿਗੁਰੂ ਸਾਨੂੰ ਇਹੋ ਜੀ ਘਟਨਾ ਦੁਬਾਰਾ ਵਾਪਰ ਦਾ ਨਾ ਸਾਨੂੰ ਮੌਕਾ ਮਿਲੇ ਕਿਉਂਕਿ ਦੁਕਾਨਦਾਰ ਇੱਕ ਇਹੋ ਜੀ ਸੁਸਾਇਟੀ ਹੈ ਜਿੰਨੀਆਂ ਜੋਕ ਸੀ ਸਾਡਾ ਹੁੰਦਾ ਵਾ ਉਹ ਸਭ ਦੁਕਾਨਾਂ ਦੇ ਅੰਦਰ ਹੁੰਦਾ ਦਾ ਸਾਡੇ ਘਰਾਂ ਦੇ ਵਿੱਚ ਤੇ ਸਿਰਫ ਖਾਣ ਪੀਣ ਦਾ ਸਮਾਨ ਹੀ ਹੁੰਦਾ ਵਾ ਔਰ ਮੈਂ ਇੱਕ ਗੱਲ ਮਹਿਸੂਸ ਕਰਦਾ ਕਿ ਸਰਕਾਰ ਕਿਸੇ ਦੀ ਵੀ ਹੋਵੇ ਚਾਹੇ ਕਾਂਗਰਸੀ ਹੋਵੇ ਚਾਹੇ ਕਾਲੀ ਹੋਵੇ ਚਾਹੇ ਭਾਜਪਾ ਦੇ ਹੋਵੇ ਕੋਈ ਸਰਕਾਰ ਵਪਾਰੀਆਂ ਦਾ ਪੱਖ ਸੁਣ ਕੇ ਜਾਂ ਪੱਖ ਲੈ ਕੇ ਰਾਜੀ ਨਹੀਂ ਉਹਦੇ ਵਿੱਚ ਰੀਜ਼ਨ ਇਹ ਹੈ ਮੈਂ ਦੇਖਦਾ ਵੀ ਵਨ ਨੇਸ਼ਨ ਵਨ ਟੈਕਸ ਦੀ ਗੱਲਾਂ ਕੀਤੀਆਂ ਜਾਂਦੀਆਂ ਨੇ ਫੋਰਨ ਸਿਸਟਮ ਤੇ ਸਾਡੇ ਕੋਲ ਟੈਕਸਾਂ ਵੀ ਲਏ ਜਾਂਦੀਆਂ ਨੇ ਲੇਕਿਨ ਫੈਸਿਲਿਟੀ ਸਾਡੇ ਨੂੰ ਨਹੀਂ ਮਿਲਦੀ ਅੱਜ ਗੁਰਦਾਸਪੁਰ ਸ਼ਹਿਰ ਦੇ ਵਿੱਚ ਮੈਂ 2 ਦਿਨ ਪਹਿਲਾਂ ਮਾਨਯੋਗ ਡੀਸੀ ਸਾਹਿਬ ਨੇ ਮੈਮੋਰੰਡਮ ਦਿੱਤਾ ਸੀ ਥਰੂ ਡੀਸੀ ਮਾਨਯੋਗ ਸੀਐਮਐਸ ਸਾਹਿਬ ਨੂੰ ਐਸੀ ਗੱਲ ਮੈਂ ਦਿੱਤੀ ਪਈ ਆਪਾਂ ਕਿਸੇ ਕਾਰਨ ਵੀ ਅਗਰ ਕਿਸੇ ਦੁਕਾਨਦਾਰ ਦਾ ਨੁਕਸਾਨ ਹੋ ਜਾਂਦਾ ਕਿਸੇ ਅੱਗ ਦੇ ਨਾਲ ਸ਼ਾਰਟ ਸਰਕਟ ਨਾਲ ਨੁਕਸਾਨ ਹੋ ਜਾਂਦਾ ਤੈਨੂੰ ਕੁਦਰਤੀ ਆਫਤ ਮੰਨ ਕੇ ਇਹਨਾਂ ਦਾ ਜਿਹੜਾ ਮੁਆਵਜ਼ਾ ਬਣਾਉਣ ਲਈ ਇੱਕ ਕਾਨੂੰਨ ਬਣਾਇਆ ਜਾਵੇ ਤਾਂ ਜੋ ਇਹਨਾਂ ਵਪਾਰੀਆਂ ਦਾ ਆਪਾਂ ਉਹਨਾਂ ਦਾ ਜੋ ਉਹਨਾਂ ਦਾ ਮੁਆਵਜ਼ਾ ਦੇ ਕੇ ਉਹਨਾਂ ਦਾ ਪਰਭਾਈ ਕਰ ਸਕੀਏ ਔਰ ਮੈਂ ਮਹਿਸੂਸ ਕਰਦਾ ਕਿ ਜਿੱਥੋਂ ਤੱਕ ਵਪਾਰੀਆਂ ਦੀਆਂ ਡਿਮਾਂਡਸ ਹੈਗੀਆਂ ਨੇ ਤੇ ਸਾਨੂੰ ਇਹਦੇ ਬਾਰੇ ਇੱਕ ਹੱਲਾ ਬੋਲਣਾ ਪੈਣਾ ਇਹ ਆਪਣੀ ਸਾਨੂੰ ਹੁੰਦ ਦੱਸਣੀ ਪਣੀ ਆ ਮੈਂ ਥੋੜੇ ਦਿਨਾਂ ਵਿੱਚ ਹੀ ਸਾਡੇ ਪੰਜਾਬ ਦੇ ਪ੍ਰਧਾਨ ਪਿਆਰੇ لال ਸੇਠ ਜੀ ਨੇ ਉਹਨਾਂ ਦਾ ਫਲਾਗ ਕਿਤੇ ਇੱਕਾਂ ਇੱਕ ਪੂਰੇ ਪੰਜਾਬ ਲੈਵਲ ਤੇ ਆਪਾਂ ਇੱਕ ਇਕੱਠ ਗਏ ਕੇ ਸਾਨੂੰ ਭਾਏ ਪ੍ਰੋਟੈਸਟ ਕਰਨਾ ਪਵੇ ਸਰਕਾਰ ਦੀਆਂ ਅੱਖਾਂ ਖੋਲਣੀਆਂ ਪੈਣੀਆਂ ਨੇ ਕਿਉਂਕਿ ਕੋਈ ਵੀ ਕਾਨੂੰਨ ਵਪਾਰੀਆਂ ਨੂੰ ਨਿਚੋੜਨ ਵਾਸਤੇ ਬਣਾਇਆ ਗਿਆ ਦਾ ਵਪਾਰੀਆਂ ਨੂੰ ਕੁਝ ਦੇਣ ਵਾਸਤੇ ਨਹੀਂ ਬਣਾਇਆ ਦਾ ਆਪਾਂ ਵਪਾਰੀ ਲੋਕ ਕਾਛਾਂ ਦੰਨੇ ਆ ਔਰ ਸਟੇਸ਼ਨਰੀ ਕੋਲੋਂ ਲਾਨਨੇ ਆ ਅਕਾਊਂਟੈਂਟਸ ਦੇ ਪੈਸੇ ਕੋਲੋਂ ਦੰਨੇ ਆ ਵਕੀਲਾਂ ਨੂੰ ਪੈਸੇ ਕੋਲੋਂ ਦੇ ਕੇ ਤੇ ਆਪਾਂ ਰਿਟਰਨ ਫਾਈਲ ਕਰਦੇ ਆ ਇਵਨ ਕਾ ਸਟੇਸ਼ਨਰੀ ਵੀ ਕੋਲੋਂ ਲਾਨਨੇ ਆ ਅਸੀਂ ਸਰਕਾਰ ਦੇ ਅਨਪਲਾਈਮੈਂਟ ਖਤਮ ਕਰਨ ਵਿੱਚ ਵੀ ਆਪਾਂ ਬੜਾ ਸਹਿਯੋਗ ਦੰਨੇ ਆ ਪਰ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਜਿੰਨੀ ਜੀਐਸਟੀ ਜਮ੍ਹਾਂ ਕਰਾਣੇ ਆ ਉਹ ਜੀਐਸਟੀ ਦੇ ਰੂਪ ਵਿੱਚ ਸਾਡੇ ਪੈਸੇ ਨੂੰ ਮਿਸਯੂਜ਼ ਕੀਤਾ ਜਾਂਦਾ ਸਾਡੇ ਪੈਸੇ ਦੇ ਨਾਲ ਫ੍ਰੀ ਰਾਸ਼ਨ ਫ੍ਰੀ ਬਿਜਲੀ ਔਰ ਸਰਕਾਰ ਹੋਰ ਫਜ਼ਰੀ ਦੀਆਂ ਜੜੀਆਂ ਸਕੀਮਾਂ ਚਲਾਉਂਦੀ ਹੈ ਸਾਡੇ ਪੈਸੇ ਨਾਲ ਚਲਾਗੇ ਪਰ ਜਿਹੜੇ ਟੈਕਸ ਪੇਰਰ ਨੇ ਜਿਹੜੇ ਦੁਕਾਨਦਾਰ ਜਿਹੜੇ ਵਪਾਰੀ ਲੋਕ ਟੈਕਸਾਂ ਦੇ ਕੇ ਉਹਨਾਂ ਵੱਲ ਟੈਕਸ ਪੇਰਰ ਵੱਲ ਕੋਈ ਪੈਸਾ ਮੋੜਿਆ ਨਹੀਂ ਜਾ ਰਿਹਾ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹ ਸਮਾਂ ਲੰਘ ਗਿਆ ਸਰਕਾਰਾਂ ਜਾਗ ਜਣ ਵਪਾਰੀ ਜਾਗਰ ਹੋ ਚੁੱਕਾ ਔਰ ਅਸੀਂ ਪੰਜਾਬ ਦੇ ਵਿੱਚ ਇਹੋ ਜਿਹਾ ਇੱਕ ਮਾਹੌਲ ਬਣਾ ਦਾਂਗੇ ਕਿ ਸਰਕਾਰਾਂ ਨੂੰ ਵਪਾਰ ਮੰਡਲ ਦੇ ਨਾਲ ਮੀਟਿੰਗ ਕਰਨੀ ਪੈਗੀ ਇੱਥੇ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਸਾਰੇ ਅੱਜ ਖੜੇ ਨੇ ਸਾਰਿਆਂ ਨੇ ਸਾਨੂੰ ਬਹੁਤ ਸਾਥ ਦਿੱਤਾ ਔਰ ਮੈਂ ਆਸ ਕਰਦਾ ਇਸੇ ਤਰ੍ਹਾਂ ਹੀ ਸਾਡੇ ਗੁਰਦਾਸਪੁਰ ਦੇ ਵਪਾਰੀ ਮੇਰਾ ਸਾਥ ਦੇ ਰਗੇ ਔਰ ਮੈਂ ਇਹਨਾਂ ਵਾਸਤੇ ਜਿਨਾ ਔਰ ਮੇਰੇ ਵਾਸਤੇ ਜਿਹੜੇ ਪਹਿਲ ਉਹ ਪਹਿਲਾਂ ਮੈਂ ਵਪਾਰੀ ਐ ਵਪਾਰ ਮੰਡਲ ਹੀ ਮੇਰੀ ਜ਼ਿੰਦਗੀ ਐ ਵਪਾਰ ਮੰਡਲ ਹੀ ਮੇਰਾ ਚਾਹੇ ਖੂਨ ਵਿਗੜੇ ਮੈਂ ਦੇਣ ਲਈ ਤਿਆਰ ਪਰ ਮੈਂ ਕਿਸੇ ਗੱਲ ਤੇ ਪਿੱਛੇ ਨਹੀਂ ਹਟਾਂਗਾ ਇਹ ਮੈਂ ਅੱਜ ਦੱਸ ਦੇਣਾ ਕਿ ਜੋ ਸਾਡੀਆਂ ਡਿਮਾਂਡਸ ਨੇ ਸਾਨੂੰ ਕਿਸੇ ਤਰ੍ਹਾਂ ਦੀ ਕੋਪੈਂਸ਼ਨ ਹੀ ਕਿਸੇ ਤਰ੍ਹਾਂ ਦੀ ਕੋਈ ਸਾਡੇ ਤੇ ਹੈਲਥ ਸਿਸਟਮ ਨਹੀਂ ਹੈਗਾ ਕਿਸੇ ਤਰ੍ਹਾਂ ਦੀ ਕੋਈ ਸਾਡੀ ਸਾਰ ਨਹੀਂ ਲਈ ਜਾਂਦੀ ਇਸ ਕਰਕੇ ਸਰਕਾਰਾਂ ਨੂੰ ਇਹ ਗੱਲ ਸੋਚਣੀ ਪੈਗੀ ਨਹੀਂ ਤੇ ਆਪਾਂ ਆਪਣੇ ਤੌਰ ਤੇ ਫਿਰ ਆਪਣੀ ਹੋਣ ਦੱਸ ਕੇ ਵਪਾਰੀ ਹੋਣ ਦੱਸ ਕੇ ਫਿਰ ਸਾਨੂੰ ਵੀ ਪ੍ਰੋਟੈਸਟ ਕਰਕੇ ਆਪਣੀ ਹੋਣ ਦੱਸਣੀ ਪੈਗੀ ਇਹਨਾਂ ਕਹਿੰਦਾ ਵਾ ਤੁਹਾਡੇ ਸਾਰਿਆਂ ਦਾ ਇੱਥੇ ਜਿੰਨੇ ਵੀ ਮੇਰੇ ਵੀਰ ਜਿੰਨੇ ਮੇਰੇ ਭਰਾ ਵਪਾਰੀ ਆਏ ਨੇ ਜਿਨ੍ਹਾਂ ਨੂੰ ਆਪਾਂ ਉਹਨਾਂ ਦੇ ਜ਼ਖਮਾਂ ਤੇ ਮਲਮ ਲਾਉਣ ਦੀ ਕੋਸ਼ਿਸ਼ ਕੀਤੀ ਹੈ ਮੈਂ ਪਰਮਪਿਤਾ ਪਰਮਾਤਮਾ ਵਾਹਿਗੁਰੂ ਅਰਦਾਸ ਕਰਦਾ ਕਿ ਪਰਮਾਤਮਾ ਅਸੀਂ ਇਹਨਾਂ ਦਾ ਘਾਟਾ ਪੂਰਾ ਨਹੀਂ ਕਰ ਸਕਦੇ ਇਹਨਾਂ ਦਾ ਘਾਟਾ ਤੁਸੀਂ ਪੂਰਾ ਕਰਨਾ ਇਹਨਾਂ ਨੂੰ ਤੁਸੀਂ ਚੜਦੀਆਂ ਕਲਾ ਦੇ ਰਖੋ ਇਹਨਾਂ ਦੇ ਪਰਿਵਾਰਾਂ ਨੂੰ ਤੁਸੀਂ ਚੰਗੀ ਅੱਗੇ ਸਿਹਤਮੰਦ ਕਰੋ ਤਾਂ ਜੋ ਇਹ ਆਪਣਾ ਆਪਣਾ ਪਰਿਵਾਰ ਚੰਗੇ ਢੰਗ ਨਾਲ ਚਲਾ ਸਕਣ ਰਿਫਾਰ ਮੰਡਲ ਹਮੇਸ਼ਾ ਹੀ ਵਪਾਰੀਆਂ ਲਈ ਸਬਦਤ ਲਈ ਤਤਪਰ ਰਹੇਗਾ ਔਰ ਹਮੇਸ਼ਾ ਹੀ ਰਿਹਾ ਵੀ ਗਾਂ ਵੀ ਰਹੇਗਾ ਇਹਨਾਂ ਕਹਦਾ ਤੁਹਾਡੇ ਸਾਰਿਆਂ ਦਾ ਇੱਥੇ ਜਿੰਨੇ ਪ੍ਰੈਸ ਰਿਪੋਰਟਰ ਵੀ ਆਏ ਨੇ ਮੇਰੇ ਭਰਾ ਆਏ ਨੇ ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ ਕਿ ਜਦਾਂ ਸਮਾ ਸਾਡੇ ਨਾਲ ਉਹਨਾਂ ਨੇ ਬਤਾਇਆ ਵਾ ਮੈਂ ਸਾਰਿਆਂ ਦਾ ਇੱਥੇ ਪਹੁੰਚਾਂ ਤੇ ਜਿੰਨੇ ਵੀ ਸੋਸਾਇਟੀਆਂ ਨੇ ਮੈਂ ਉਹਨਾਂ ਦਾ ਸਾਰਾ ਦਿਲ ਦੀਆਂ ਗਰਹਾਈਆਂ ਤੋਂ ਤਨਵਾਦ ਕਰਦਾ ਔਰ ਆਸ ਕਰਦਾ ਕਿ ਅਸੀਂ ਇਸੇ ਤਰ੍ਹਾਂ ਦੀ ਗੱਲ ਮਰਕੇ ਗੁਰਦਾਸਪੁਰ ਦੇ ਵਪਾਰ ਮੰਡਲ ਨੂੰ ਪੰਜਾਬ ਲੈਵਲ ਤੇ ਖੜਕੇ ਇੱਕ ਚੰਗੀ ਬਲਦੀ ਦੇ ਇੱਕ ਚੰਗੇ ਹੋਣ ਦਾ ਸਬੂਤ ਦਵਾਂਗੇ ਇਹਨਾਂ ਕਹਦਾ ਤੁਹਾਡੇ ਸਾਰਿਆਂ ਤੋਂ ਇਜਾਜ਼ਤ ਲੈਣਾ ਔਰ ਇੱਕ ਨਾਅਰੇ ਲਾਵਾਂਗਾ ਕਿ ਜੈ ਵਪਾਰੀ ਜੈ ਵਪਾਰ ਮੰਡਲ ਵਪਾਰ ਮੰਡਲ ਜੈਦਾਬਾਦ ਵਪਾਰ ਮੰਡਲ ਜੈਦਾਬਾਦ